ਜ਼ਿੰਦਗੀ ਕੀ ਹੈ? ਜ਼ਿੰਦਗੀ ਦੀ ਅਸਲੀਅਤ ਵਧੀਆ ਢੰਗ ਨਾਲ ਦੇਖਣ ਲਈ ਤੁਹਾਨੂੰ ਇਹਨਾਂ ਤਿੰਨ ਜਗ੍ਹਾ ਤੇ ਜਾਣ ਦੀ ਲੋੜ ਹੈ। ਇੱਕ ਹਸਪਤਾਲ, ਦੋ ਜੇਲ੍ਹ, ਤਿੰਨ ਸ਼ਮਸ਼ਾਨ ਘਾਟ। ਅੱਗੇ ਪੂਰੀ ਵੀਡੀਓ ਸੁਣਿਓ। ਹਸਪੀਟਲ ਜਾ ਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਤੰਦਰੁਸਤੀ ਤੋਂ ਵੱਡੀ ਕੋਈ ਖੂਬਸੂਰਤੀ ਨਹੀਂ। ਜੇਲ੍ਹ ਵਿੱਚ ਬੰਦ ਕੈਦੀਆਂ ਨੂੰ ਵੇਖ ਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਆਜ਼ਾਦੀ ਤੋਂ ਕੀਮਤੀ ਕੋਈ ਚੀਜ਼ ਨਹੀਂ। ਸ਼ਮਸ਼ਾਨ ਘਾਟ ਜਾ ਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਜ਼ਿੰਦਗੀ 'ਚ ਸਾਹ ਦੀ ਕਿੰਨੀ ਅਹਿਮੀਅਤ ਹੈ। ਜਿਸ ਜ਼ਮੀਨ ਤੇ ਅੱਜ ਅਸੀਂ ਚੱਲ ਰਹੇ ਹਾਂ, ਕੱਲ੍ਹ ਇਹ ਜ਼ਮੀਨ ਸਾਡੇ ਸਿਰ ਤੇ ਛੱਤ ਹੋਵੇਗੀ। ਫਿਰ ਕਿਉਂ ਨਾ ਅਸੀਂ ਸ਼ੁਕਰਗੁਜ਼ਾਰ ਹੋਈਏ ਸਾਨੂੰ ਮਿਲੇ ਹੋਏ ਦਾਤਾਂ ਲਈ ਉਸ ਪਰਮਾਤਮਾ ਦਾ, ਜਿਸ ਨੇ ਸਾਨੂੰ ਜ਼ਿੰਦਗੀ ਰੂਪ ਵਡਮੁੱਲੀ ਸੌਗਾਤ ਦਿੱਤੀ ਹੈ। ਫਿਰ ਕਿਉਂ ਨਾ ਅਸੀਂ ਸ਼ੁਕਰਗੁਜ਼ਾਰ ਹੋਈਏ ਸਾਨੂੰ ਮਿਲੀਆਂ ਹੋਈਆਂ ਦਾਤਾਂ ਦੇ ਲਈ ਉਸ ਪਰਮਾਤਮਾ ਦਾ, ਜਿਸ ਨੇ ਸਾਨੂੰ ਜ਼ਿੰਦਗੀ ਰੂਪ ਵਡਮੁੱਲੀ ਸੌਗਾਤ ਦਿੱਤੀ।